ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੂਜਰੀ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਜਨ ਮਹਿ ਤੂੰ ਰਾਜਾ ਕਹੀਐ।
ਰਾਜਨ ਮਹਿ ਤੂੰ ਰਾਜਾ ਕਹੀਐ।
ਭੂਮਨ ਮਹਿ ਭੂਮਾ, ਠਾਕੁਰ ਮਹਿ ਠੁਕਰਾਈ ਤੇਰੀ।
ਠਾਕਰ ਨਹੀਂ ਹੈ, ਕੱਕੇ ਔਂਕੜ।
ਠਾਕੁਰ।
ਠਾਕੁਰ।
ਠਾਕੁਰ ਮਹਿ ਠਕੁਰਾਈ ਤੇਰੀ।
ਕੋਮਣ ਸਿਰ ਕੋਮਾ, ਪਿਤਾ ਮੇਰੋ ਬਡੋ ਧਨੀ ਅਗਮਾ।
ਪਿਤਾ ਮੇਰੋ ਵੱਡੋ ਧਨੀ ਅਗਮਾ।
ਉਸਤਤ ਕਵਣ ਕਰੀਜੈ ਕਰਤੇ, ਪੇਖ ਰਹੇ ਬਿਸਮਾ। ਰਹਾਉ। ਸੁਖੀਅਨ ਮਹਿ ਸੁਖੀਆ ਤੂੰ ਕਹੀਐ, ਦਾਤਨ ਸਿਰ ਦਾਤਾ।
ਦਾਤਨ ਸਿਰ ਦਾਤਾ।
ਤੇਜਨ ਮਹਿ ਤੇਜਵੰਸੀ ਕਹੀਐ, ਰਸੀਅਨ ਮਹਿ ਰਾਤਾ।
ਰਸੀਅਨ ਮਹਿ ਰਾਤਾ।
ਸੂਰਨ ਮਹਿ ਸੂਰਾ ਤੂੰ ਕਹੀਐ, ਭੋਗਣ ਮਹਿ ਭੋਗੀ। ਗ੍ਰਸਤਨ ਮਹਿ ਤੂੰ ਬਡੋ ਗ੍ਰਸਤੀ।
ਗ੍ਰਸਤ।
ਗ੍ਰਹਸਤੀ, ਇਹ ਪਾਠ ਪਹਿਲਾ ਆ ਗਿਆ।
ਗ੍ਰਹਿਸਤ।
ਗ੍ਰਸਤਨ ਮਹਿ ਤੂੰ ਵੱਡੋ ਗ੍ਰਹਸਤੀ, ਰਾਰੇ ਨੂੰ ਸਿਆਰੀ ਗ ਰੇ ਹਸਤੀ, ਗ੍ਰਹਸਤੀ।
ਗ੍ਰਹਿਸਤ।
ਗ੍ਰਸਤਨ ਮਹਿ ਤੂੰ ਬਡੋ ਗ੍ਰਹਸਤੀ।
ਇਕੱਠਾ ਹੀ ਪਾਠ ਹੈ, ਗ੍ਰਹਸਤੀ।
ਜੋਗਣ ਮਹਿ ਜੋਗੀ। ਕਰਤਨ ਮਹਿ ਤੂੰ ਕਰਤਾ ਕਹੀਐ, ਆਚਾਰਨ ਮਹਿ ਆਚਾਰੀ।
ਆਚਾਰਨ ਮਹਿ ਆਚਾਰੀ। ਜਿਹੜੇ ਮਹਿ ਪਾ ਹੈ ਨਾ, ਇੱਥੇ ਠਮਕ ਲੱਗੀ ਜਾਏਗੀ ਸਾਰੇ।
ਸਾਹਨ ਮਹਿ ਤੂੰ ਸਾਚਾ ਸਾਹਾ।
ਹਾਂ, ਸਾਹਨ ਮਹਿ ਤੂੰ ਸਾਚਾ ਸਾਹਾ। ਵਾਪਾਰਨ ਮਹਿ ਵਾਪਾਰੀ।
ਵਾਪਾਰਨ ਮਹਿ ਵਾਪਾਰੀ। ਦਰਬਾਰਨ ਮਹਿ ਤੇਰੋ ਦਰਬਾਰਾ। ਸਰਣ ਪਾਲਣ
ਨਾਣੇ ਲਾ ਗਿਆ ਦੋਵੇਂ।
ਸਰਨ ਪਾਲਣ।
ਸਰਨ ਪਾਲਨ ਟੀਕਾ। ਲਖਮੀ ਕੇਤਕ ਗਣੀ ਨਾ ਜਾਈਐ।
ਲਕਸ਼ਮੀ।
ਲਖਮੀ, ਲਖਮੀ ਕੇਤਕ ਗਨੀ ਨਾ ਜਾਈਐ।
ਗਨ ਨਾ ਸਕੋ ਸੀਕਾ।
ਹਾਂ, ਗਾਨ ਪੋਲਾ ਹੀ ਬੋਲਣਾ।
ਨਾਮਨ ਮਹਿ ਤੇਰੋ ਪ੍ਰਭ ਨਾਮਾ।
ਗਨ ਨਹੀਂ ਕਹਿ ਦੇਣੀ।
ਗਿਆਨਨ ਮਹਿ ਗਿਆਨੀ।
ਨਾਮਨ ਮਹਿ ਤੇਰੋ ਪ੍ਰਭ ਨਾਮਾ, ਗਿਆਨਨ ਮਹਿ ਗਿਆਨੀ।
ਜੁਗਤਨ ਮਹਿ ਤੇਰੀ ਪ੍ਰਭ ਜੁਗਤਾ। ਇਸਨਾਨਨ ਮਹਿ ਇਸਨਾਨੀ। ਸਿੱਧਣ ਮਹਿ ਤੇਰੀ ਪ੍ਰਭ ਸਿਧਾ ਸਿੱਧਾ।
ਹਾਂ, ਸਿੱਧਾ ਕਸ ਕੇ ਬੋਲਣਾ।
ਕਰਮਨ ਸਿਰ ਕਰਮਾ।
ਕਰਮਨ ਸਿਰ ਕਰਮਾ।
ਆਗਿਆ ਮਹਿ ਤੇਰੀ ਪ੍ਰਭ ਆਗਿਆ। ਹੁਕਮਨ ਸਿਰ ਹੁਕਮਾ। ਜੋ ਬੁਲਾਵਹਿ ਤਿਉ ਬੋਲੋ ਸੁਆਮੀ।
ਹਾਂ, ਬੁਲਾਵਹਿ ਕਿੱਥੇ ਹੈ? ਬੋਲਾਵਹਿ ਹੋੜੇ ਦੇ ਨਾਲ ਹੈ। ਜਿਉ ਬੋਲਾਵਹਿ ਤਿਉ ਬੋਲਹਿ ਸੁਆਮੀ।
ਜਿਉ ਬੋਲਾਵਹਿ ਤਿਉ ਬੋਲਹਿ ਸੁਆਮੀ। ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਆਤ ਪਿਆਰੀ।
ਗੂਜਰੀ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਥ ਨਰਹਰ ਦੀਨ ਬੰਧਵ ਪਤਿਤ ਪਾਵਨ ਦੇਵ। ਪੈ ਤਰਾਸ ਨਾਸ ਕਿਰਪਾਲ ਗੁਣ ਨਿਧ ਸਫਲ ਸੁਆਮੀ ਸੇਵ। ਹਰ ਗੋਪਾਲ ਗੁਰ ਗੋਬਿੰਦ ਚਰਨ ਸਰਣ ਦਇਆਲ ਕੇਸਵ। ਤਾਰ ਜਗ ਭਵ ਸਿੰਧ। ਦੋ ਵਿਸਰਾਮ ਲਾਉਣੇ ਹਨ। ਹਰ ਗੋਪਾਲ ਗੁਰ ਗੋਬਿੰਦ, ਇੱਥੇ ਵਿਸਰਾਮ ਹੈ। ਚਰਨ ਸਰਣ ਦਇਆਲ ਕੇਸਵ, ਇੱਥੇ ਦੂਸਰਾ ਵਿਸਰਾਮ ਹੈ। ਤਾਰ ਜਗ ਭਵ ਸਿੰਧ। ਰਹਾਉ। ਕਾਮ ਕ੍ਰੋਧ ਹਰਨ ਮਦ ਮੋਹ ਦਹਨ ਮੁਰਾਰ ਮਨ ਮਕਰੰਦ। ਕਾਮ ਕ੍ਰੋਧ ਹਰਨ, ਇੱਥੇ ਠਮਕ। ਮਾਦ ਮੋਹ ਦਹਨ, ਮਾਦ ਪੋਲਾ ਬੋਲਣਾ, ਮਾਦ ਮੋਹ ਦਹਨ, ਇੱਥੇ ਵਿਸਰਾਮ ਹੈ। ਮੁਰਾਰ ਮਨ ਮਕਰੰਦ, ਮੁਰਾਰ ਪਾਤੀ ਯਮਕ ਹੈ। ਜਨਮ ਮਰਨ ਨਿਵਾਰ ਧਰਣੀ ਧਰ ਪਤ ਰਾਖ ਪਰਮਾਨੰਦ। ਧਰਣੀ ਧਰ ਪਦ ਤੋਂ ਪਹਿਲਾਂ ਠਮਕ ਵੀ ਲਾ ਦੇਣੀ ਹੈ, ਧਰਣੀ ਧਰ ਤੇ ਵਿਸਰਾਮ ਹੈ। ਜਲਤ ਅਨਿਕ ਤਰੰਗ ਮਾਇਆ ਗੁਰ ਗਿਆਨ ਹਰ ਰਿਦ ਮੰਤ। ਇਹ ਜਲਤ ਪਦ ਤੇ ਯਮਕ ਲਾ ਦੇਣੀ ਹੈ, ਜਲਤ ਪੋਲਾ ਹੀ ਬੋਲਣਾ ਹੈ। ਜਲਤ ਅਨਿਕ ਤਰੰਗ ਮਾਇਆ ਗੁਰ ਗਿਆਨ ਹਰ ਰਿਦ ਮੰਤ। ਛੇਦ ਅਹੰਗ ਬੁੱਧ ਕਰੁਣਾ ਮੈਂ ਚਿੰਤ ਮੇਟ ਪੁਰਖ ਅਨੰਤ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਛੇਦ ਅਹੰਗ ਬੁੱਧ ਕਰੁਣਾ ਮੈਂ, ਇੱਥੇ ਵਿਸਰਾਮ ਹੈ। ਮੈਂ ਪਦ ਤੇ ਬਿੰਦੀ ਨਹੀਂ ਲਾਉਣੀ, ਸੰਬੰਧਕ ਪਾਠ ਹੈ। ਕਰੁਣਾ ਮੈਂ ਚਿੰਤ ਮੇਟ ਪੁਰਖ ਅਨੰਤ। ਸਿਮਰ ਸਮਰੱਥ ਪਾਲ ਮਹੂਰਤ ਪ੍ਰਭ ਧਿਆਨ ਸਹਿਜ ਸਮਾਦ। ਦੀਨ ਦਿਆਲ ਪ੍ਰਸੰਨ ਪੂਰਨ ਜਾਚੀਐ ਰਾਜ ਸਾਧ। ਇਹ ਰਾਜ ਪੋਲਾ ਬੋਲਣਾ, ਇਹਨੂੰ ਰੱਜ ਨਹੀਂ ਕਹਿ ਦੇਣਾ, ਰਾਜ ਨਾਮ ਹੁੰਦਾ ਧੂੜੀ ਦਾ। ਜਾਚੀਐ ਰਾਜ ਸਾਧ। ਮੋਹ ਮਿਥਨ ਦੁਰੰਤ ਆਸਾ ਬਾਸਨਾ ਵਿਕਾਰ। ਮੋਹ ਮਿਥਨ ਇੱਥੇ ਠਮਕ, ਦੁਰੰਤ ਆਸਾ ਇੱਥੇ ਵਿਸਰਾਮ ਹੈ। ਬਾਸਨਾ ਵਿਕਾਰ। ਰਖ ਧਰਮ ਭਰਮ ਬਿਦਾਰ ਮਨ ਤੇ ਉਦਰ ਹਰ ਨਿਰੰਕਾਰ। ਰਖ ਧਰਮ ਇੱਥੇ ਠਮਕ ਹੈ। ਆਮ ਰਖ ਧਰਮ ਭਰਮ ਬਿਦਾਰ ਮਨ ਤੇ ਐਵੇਂ ਕਹਿ ਜਾਂਦੇ ਨੇ, ਠਮਕ ਲਾ ਕੇ ਬੋਲਣਾ। ਰਖ ਧਰਮ ਭਰਮ ਬਿਦਾਰ ਮਨ ਤੇ, ਇੱਥੇ ਵਿਸਰਾਮ। ਉਦਰ ਹਰ ਨਿਰੰਕਾਰ। ਧਨਾੜ ਆੜ ਭੰਡਾਰ ਹਰ ਨਿਧ ਹੋਤ ਜਿਨਾ ਨਾ ਚੀਰ। ਇਹ ਧਨਾੜ ਡੱਡੇ ਲਾ ਜਾਂਦੇ ਨੇ, ਢੱਡੇ ਉਚਾਰਨ ਕਰਨੇ ਨੇ। ਧਨਾੜ ਧਨਾੜ ਆੜ, ਇੱਥੇ ਠਮਕ ਹੈ। ਭੰਡਾਰ ਹਰ ਨਿਧ, ਇੱਥੇ ਵਿਸਰਾਮ ਹੈ। ਹੋਤ ਜਿਨਾ ਨਾ ਚੀਰ। ਖਾਲ ਮੁਗਧ ਮੂੜ ਕਟਾਖ ਸ੍ਰੀ ਧਰ ਭਏ ਗੁਣ ਮਤ ਧੀਰ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਪਹਿਲਾਂ ਖਲ ਨਹੀਂ ਕਹਿ ਦੇਣਾ, ਖਲ ਪੋਲਾ ਹੀ ਬੋਲਣਾ ਹੈ। ਮੂਰਖ ਪੁਰਸ਼। ਖਾਲ ਮੁਗਧ ਮੂੜ, ਇੱਥੇ ਠਮਕ। ਇਹ ਤਿੰਨ ਪਦਵੀਆਂ ਹਨ, ਜਿਵੇਂ ਅਸੰਖ, ਮੂਰਖ, ਅੰਧ, ਘੋਰ। ਇਸੇ ਤਰ੍ਹਾਂ ਖਾਲ ਮੁਗਧ ਮੂੜ, ਇੱਥੇ ਠਮਕ। ਕਟਾਖ ਸ੍ਰੀ ਧਰ, ਕਟਾਖ ਉਚਾਰਨ ਕਰਨਾ ਹੈ। ਜਿਹੜਾ ਹੇਠਾਂ ਯਈਆ ਹੈ, ਇਸ ਦਾ ਉਚਾਰਨ ਖੱਖੇ ਸਿਆੜੀ ਐੜਾ ਹੈ। ਕਟਾਖ ਸ੍ਰੀ ਧਰ, ਇੱਥੇ ਵਿਸਰਾਮ ਹੈ। ਸ੍ਰੀ ਧਰ ਇਕੱਠਾ ਲਿਖਿਆ ਹੋਇਆ, ਪਾਠ ਵੱਖਰਾ ਹੀ ਹੈ। ਖਾਲ ਮੁਗਧ ਮੂੜ ਕਟਾਖ ਸ੍ਰੀ ਧਰ ਭਏ ਗੁਣ ਮਤ ਧੀਰ। ਜੀਵਨ ਮੁਕਤ ਜਗਦੀਸ਼ ਜਪ ਮਨ ਧਾਰ ਰਿਦ ਪ੍ਰਤੀਤ। ਜੀਵਨ ਮੁਕਤ ਜਗਦੀਸ਼ ਜਪ ਮਨ, ਇੱਥੇ ਵਿਸਰਾਮ, ਧਾਰ ਰਿਦ ਪ੍ਰਤੀਤ। ਜੀ ਦਇਆ ਮਇਆ ਸਰਬੱਤਰ ਰਮਣੰ ਪਰਮਹੰਸ ਹੈ ਰੀਤ। ਇਹ ਵੀ ਵਿਸਰਾਮ ਧਿਆਨ ਨਾਲ ਉਚਾਰਨ ਕਰਨਾ ਹੈ। ਜੀ ਦਇਆ ਮਇਆ, ਇੱਥੇ ਠਮਕ, ਸਰਬੱਤਰ ਰਮਣੰ, ਇੱਥੇ ਵਿਸਰਾਮ। ਪਰਮਹੰਸ ਹੈ ਸੰਬੰਧਕ ਪਾਠ ਹੈ, ਪਰਮਹੰਸ ਹੈ ਰੀਤ। ਦੇਤ ਦਰਸ਼ਨ ਸ਼ਰਵਨ ਹਰ ਜਸ ਰਸਨ ਨਾਮ ਉਚਾਰ। ਇਹ ਦੇਤ ਪਾਠ ਹੀ ਮੁੱਖ ਪਾਠ ਹੈ, ਕਈ ਸਰੂਪਾਂ ਚ ਨੇਤ ਪਾਠ ਵੀ ਆਇਆ, ਪਰ ਦੇਤ ਪਾਠ ਮੁੱਖ ਪਾਠ ਹੈ। ਦੇਤ ਦਰਸ਼ਨ ਸ਼ਰਵਣ ਹਰ ਜਸ, ਇੱਥੇ ਵਿਸਰਾਮ, ਰਸਨ ਨਾਮ ਉਚਾਰ। ਅੰਗ ਸੰਗ ਭਗਵਾਨ ਪਰਸਨ ਪ੍ਰਭ ਨਾਨਕ ਪਤਿਤ ਉਧਾਰ।
ਵਾਹਿਗੁਰੂ ਸਾਹਿਬ ਜੀ। ਗੂਜਰੀ ਕੀ ਵਾਰ ਮਹੱਲਾ ਤੀਜਾ। ਸਿਕੰਦਰ ਬਰਾਹਿਮ ਕੀ ਵਾਰ ਕੀ ਧੁਨੀ।
ਹਾਂਜੀ, ਸਿਕੰਦਰ ਬਿਰਾਹਿਮ ਕੀ, ਇੱਥੇ ਠਮਕ ਲਾ ਦੇਣੀ ਹੈ। ਵਾਰ ਕੀ ਧੁਨੀ, ਇੱਥੇ ਵਿਸਰਾਮ ਹੈ। ਸਿਕੰਦਰ ਬਿਰਾਹਿਮ ਕੀ ਵਾਰ ਕੀ ਧੁਨੀ ਗਾਉਣੀ।
ਸਿਕੰਦਰ ਬਰਾਹਿਮ ਕੀ ਵਾਰ ਕੀ ਧੁਨੀ ਗਾਉਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਇਹੋ ਜਗਤ ਮਮਤਾ ਮੁਆ ਜੀਵਨ ਕੀ ਬਿਧ ਨਾਹਿ।
ਗੁਰ ਕੈ ਭਾਣੈ ਜੋ ਚੱਲੈ ਤਾਂ ਜੀਵਨ ਪਦਵੀ ਪਾਹਿ। ਓਏ ਸਦਾ ਸਦਾ ਜਨ ਜੀਵਤੇ ਜੋ ਹਰ ਚਰਨੀ ਚਿਤ ਲਾਹਿ। ਨਾਨਕ ਨਦਰੀ ਮਨ ਵਸੈ ਗੁਰਮੁਖ ਸਹਿਜ ਸਮਾਹਿ। ਮਹੱਲਾ ਤੀਜਾ। ਅੰਦਰ ਸਹਸਾ ਦੁਖ ਹੈ ਆਪੈ ਸਿਰ ਧੰਦੈ ਮਾਰ। ਦੂਜੈ ਭਾਇ ਸੁੱਤੇ ਕਬਹਿ ਨ ਜਾਗਹਿ।
ਦੂਜੈ ਭਾਇ ਸੁੱਤੇ ਕਬਹਿ ਨ ਜਾਗਹਿ।
ਮਾਇਆ ਮੋਹ ਪਿਆਰ ਨਾਮ ਨ ਚੇਤਹਿ ਸ਼ਬਦ ਨਾ ਵਿਚਾਰਹਿ। ਇਹੋ ਮਨਮੁਖ ਕਾ ਆਚਾਰ। ਹਰ ਨਾਮ ਨ ਪਾਇਆ ਜਨਮ ਬਿਰਥਾ ਗਵਾਇਆ।
ਹਾਂਜੀ, ਹਰ ਨਾਮ ਨਾ ਪਾਇਆ ਜਨਮ ਵਿਰਥਾ ਗਵਾਇਆ।
ਨਾਨਕ ਜਮ ਮਾਰ ਕਰੇ ਖੁਆਰ।
ਹਾਂ, ਨਾਨਕ ਪਦ ਤੇ ਯਮਕ ਲਾ ਦੇਣੀ ਹੈ।
ਪੌੜੀ। ਆਪਣਾ ਆਪ ਉਪਾਇਓਣ ਤਦਹੁ ਹੋਰ ਨਾ ਕੋਈ।
ਉਪਾਇਓਨ ਨੰਨਾ ਹੈਗਾ, ਨਾਣਾ ਨਹੀਂ ਲਾਉਣਾ। ਆਪਣਾ ਆਪ ਉਪਾਇਓਨ ਤਦਹੁ ਹੋਰ ਨਾ ਕੋਈ।
ਆਪਣਾ ਆਪ ਉਪਾਇਓਨ ਤਦਹੁ ਹੋਰ ਨਾ ਕੋਈ। ਮਤਾ ਮਸੂਰਤ ਆਪ ਕਰੇ ਜੋ ਕਰੇ ਸੋ ਹੋਈ। ਤਦਹੁ ਆਕਾਸ ਨ ਪਤਾਲ ਹੈ।
ਤਦਹੁ ਪਦ ਤੇ ਯਮਕ ਲਾ ਦੇਣੀ ਹੈ, ਪੋਲਾ ਹੀ ਤਦਹੁ ਪਦ ਉਚਾਰਨ ਕਰਨਾ, ਤਦਹੁ ਨਹੀਂ ਕਹਿਣਾ। ਤਦਹੁ ਆਕਾਸ ਨਾ ਪਾਤਾਲ ਹੈ।
ਤਦਹੁ ਆਕਾਸ ਨ ਪਾਤਾਲ ਹੈ ਨਾ ਤ੍ਰੈ ਲੋਈ। ਤਦਹੁ ਆਪੇ ਆਪ ਨਿਰੰਕਾਰ ਹੈ ਨਾ ਓਪਤ ਹੋਈ। ਜਿਉ ਤਿਸ ਭਾਵੈ ਤਿਵੈ ਚਲ ਕਰੇ ਤਿਸ ਬਿਨ ਅਵਰ ਨ ਕੋਈ।
ਸ਼ਲੋਕ ਮਹੱਲਾ ਤੀਜਾ। ਸਾਹਿਬ ਮੇਰਾ ਸਦਾ ਹੈ ਦਿਸੈ ਸ਼ਬਦ ਕਮਾਏ, ਓਹ ਔ ਹਾਣੀ ਕਦੇ ਨਾਹਿ।
ਹਾਂ, ਇਹ ਪਾਠ ਵੱਖਰਾ ਕਰਨਾ ਹੈ। ਓਹ ਇੱਥੇ ਯਮਕ ਲਾ ਦੇਣੀ ਹੈ। ਔ ਹਾਣੀ ਵੱਖਰਾ ਪਾਠ ਕਰਨਾ। ਔ ਹਾਣੀ ਕਦੇ ਨਾਹੀ,
ਨਾ ਆਵੈ ਨਾ ਜਾਏ,
ਯਾਨੀ ਉਹਦੀ ਹਾਨੀ ਕਦੇ ਨਹੀਂ ਹੁੰਦੀ ਹੈ।
ਸਦਾ ਸਦਾ ਸੋ ਸੇਵੀਐ ਜੋ ਸਭ ਮਹਿ ਰਹੈ ਸਮਾਏ। ਅਵਰ ਦੂਜਾ ਕਿਉ ਸੇਵੀਐ ਜੰਮੈ ਤੈ ਮਰ ਜਾਏ। ਨਿਹਫਲ ਤਿਨ ਕਾ ਜੀਵਿਆ
ਨਿਹਫਲ ਤਿਨ ਕਾ ਜੀਵਿਆ।
ਜੇ ਖਸਮ ਨਾ ਜਾਣਹਿ ਆਪਣਾ।
ਦੋ ਵਿਸਰਾਮ ਹਨ। ਨਿਹਫਲ ਤਿਨ ਕਾ ਜੀਵਿਆ, ਇੱਥੇ ਵਿਸਰਾਮ ਹੈ। ਜੇ ਖਸਮ ਨਾ ਜਾਣ ਹੈ ਆਪਣਾ, ਇੱਥੇ ਦੂਸਰਾ ਵਿਸਰਾਮ ਹੈ।
ਅਵਰੀ ਕੋ ਚਿਤ ਲਾਏ।
ਅਵਰੀ ਕੋ ਚਿਤ ਲਾਏ।
ਨਾਨਕ ਏਵ ਨ ਜਾਪਈ ਕਰਤਾ ਕੇਤੀ ਦੇ ਸਜਾਏ। ਮਹੱਲਾ ਤੀਜਾ। ਸੱਚਾ ਨਾਮ ਧਿਆਈਐ ਸਭੋ ਵਰਤੈ ਸੱਚ, ਨਾਨਕ ਹੁਕਮ ਬੁੱਝ ਪਰਵਾਣ ਹੋਏ।
ਨਾਨਕ ਹੁਕਮ ਬੁੱਝ ਪਰਵਾਨ ਹੋਏ।
ਤਾ ਫਲ ਪਾਵੈ ਸੱਚ। ਕਥਨੀ ਬਦਨੀ ਕਰਤਾ ਫਿਰੈ, ਹੁਕਮੈ ਮੂਲ ਨਾ ਬੁੱਝਈ ਅੰਧਾ ਕਚਨ ਕੱਚ।
ਹਾਂ, ਕਥਨੀ ਬਦਨੀ ਕਰਤਾ ਫਿਰੈ, ਇੱਥੇ ਵਿਸਰਾਮ ਹੈ। ਹੁਕਮੈ ਮੂਲ ਨ ਬੁੱਝਈ ਅੰਧਾ ਕੱਚਨ ਕੱਚ, ਇਹ ਕੱਚਨ ਕੱਚ ਪਾਠ ਕਰਨਾ, ਕੱਚ ਨਿਕੱਚ ਨਹੀਂ ਕਹਿਣਾ।
ਪੌੜੀ। ਸੰਜੋਗ ਵਿਜੋਗ ਉਪਾਇ ਓਨ, ਸ੍ਰਿਸ਼ਟੀ ਕਾ ਮੂਲ ਰਚਾਇਆ। ਹੁਕਮੀ ਸ੍ਰਿਸ਼ਟ ਸਾਜੀਆਂ, ਜੋਤੀ ਜੋਤ ਮਿਲਾਇਆ। ਜੋਤੀ ਹੂੰ ਸਭ ਚਾਨਣਾ, ਸਤਿਗੁਰ ਸ਼ਬਦ ਸਤਿਗੁਰ ਸ਼ਬਦ ਸੁਣਾਇਆ। ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਸਿਰ ਧੰਦੈ ਲਾਇਆ।
ਹਾਂ, ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ, ਧਿਆਨ ਨਾਲ ਲਾਉਣਾ ਹੈ ਵਿਸਰਾਮ। ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ, ਇੱਥੇ ਵਿਸਰਾਮ ਹੈ, ਸਿਰ ਧੰਦਾ ਲਾਇਆ।
ਮਾਇਆ ਕਾ ਮੂਲ ਰਚਾਇਓਨ, ਤੁਰੀਆ ਸੁਖ ਪਾਇਆ।
ਸ਼ਲੋਕ ਮਹੱਲਾ ਤੀਜਾ। ਸੋ ਜਪ ਸੋ ਤਪ ਜੇ ਸਤਿਗੁਰ ਭਾਵੈ, ਸਤਿਗੁਰ ਕੈ ਭਾਣੈ ਵਡਿਆਈ ਪਾਵੈ। ਨਾਨਕ ਆਪ ਛੋੜ ਗੁਰ ਮਾਹਿ ਸਮਾਵੈ। ਮਹੱਲਾ ਤੀਜਾ। ਗੁਰ ਕੀ ਸਿੱਖ ਕੋ ਵਿਰਲਾ ਲੇਵੈ, ਨਾਨਕ ਜਿਸ ਆਪ ਵਡਿਆਈ ਦੇਵੈ। ਪੌੜੀ। ਮਾਇਆ ਮੋਹ ਅਗਿਆਨ ਹੈ ਬਿਖਮ ਆਤ ਭਾਰੀ, ਪੱਥਰ ਪਾਪ ਬਹੁ ਲੱਦਿਆ ਕਿਉ ਤਰੀਆ ਤਾਰੀ। ਅਨਦਿਨ ਭਗਤੀ ਰਤਿਆ ਹਰ ਪਾਰ ਉਤਾਰੀ। ਹਰ ਪਾਤੀ ਯਮਕ ਹੈ। ਗੁਰ ਸਬਦੀ ਮਨ ਨਿਰਮਲਾ ਹਉਮੈ ਛੱਡ ਵਿਕਾਰੀ। ਹਰ ਹਰ ਨਾਮ ਧਿਆਈਐ ਹਰ ਹਰ ਨਿਸਤਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।